ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਪਰਿਵਾਰ ਨਾਲ ਵਾਪਰਿਆ ਵੱਡਾ ਹਾਦਸਾ, ਗੱਡੀ ਪਲਟ ਕੇ ਡਿੱਗੀ ਗੰਦੇ ਨਾਲੇ 'ਚ, ਪਿਓ ਅਤੇ ਛੋਟੀ ਬੱਚੀ ਦੀ ਹੋਈ ਮੌਤ, ਰਾਹਗੀਰਾਂ ਨੇ ਬਚਾਈ ਮਾਂ ਪੁੱਤ ਦੀ ਜਾਨ। ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਨਜ਼ਦੀਕ ਇੱਕ ਸਵੇਰੇ ਵਾਪਰੇ ਦਰਦਨਾਕ ਹਾਦਸੇ ਵਿੱਚ ਟਿੱਪਰ ਨੂੰ ਓਵਰਟੇਕ ਕਰਦਿਆਂ ਕਾਰ ਸ- ਆਪਣਾ ਸੰਤੁਲਨ ਵਿਗਾੜ ਬੈਠੀ ਅਤੇ ਉਹ ਪਲਟੀਆਂ ਖਾਂਦੀ ਹੋਈ ਗੰਦੇ ਨਾਲੇ ਵਿੱਚ ਜਾ ਡਿੱਗੀ, ਜਿਸ ਨਾਲ ਕਾਰ ਚਲਾ ਰਹੇ ਵਿਅਕਤੀ ਅਤੇ ਉਸ ਦੀ ਛੋਟੀ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮੌਕੇ ਤੇ ਪਹੁੰਚੇ ਰਾਹਗੀਰਾਂ ਵੱਲੋਂ ਗੱਡੀ ਵਿੱਚ ਬੈਠੀ ਉਸ ਦੇ ਮਾਂ ਅਤੇ ਪੁੱਤ ਦੀ ਮੁਸ਼ਕਲ ਨਾਲ ਜਾਨ ਬਚਾਈ। ਉੱਥੇ ਲੋਕਾਂ ਨੇ ਦੱਸਿਆ ਕਿ ਪਰਿਵਾਰ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤਾਂ ਮੁਕੇਰੀਆਂ ਵੱਲ ਜਾਂਦਿਆਂ ਨੂੰ ਇਹ ਹਾਦਸਾ ਵਾਪਰਿਆ, ਜਿਸ ਦੇ ਨਾਲ ਪਿਓ ਧੀ ਦੀ ਮੌਤ ਹੋ ਗਈ, ਜਦਕਿ ਮਾਂ ਪੁੱਤ ਨੂੰ ਰਾਹਗੀਰਾਂ ਵੱਲੋਂ ਮੁਸ਼ਕਲ ਨਾਲ ਬਚਾਇਆ ਹੈ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ, ਹੋ ਚੁੱਕੀ ਸੀ ਉਹਨਾਂ ਦੀ।
ਅੱਛਾ ਜੀ। ਅੱਛਾ ਅੱਛਾ, ਜਿਵੇਂ ਤੁਸੀਂ ਦੱਸ ਰਹੇ ਹੋ ਗੱਡੀ ਬੜੀ ਸਪੀਡ ਦੇ ਵਿੱਚ ਸੀ, ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ, ਜਿੱਦਾਂ ਡਰਾਈਵਰ ਨੂੰ ਕੋਈ ਝੋਕਾ ਲੱਗਾ ਹੋਵੇ ਜਾਂ ਕੋਈ ਝਾਕਾ ਲੱਗਾ ਹੋਵੇ।
ਇਹੀ ਗੱਲ ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ, ਹਾਂਜੀ। ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ, ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਦੀ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।